ਦੇਖੋ ਜੀ, ਜੱਗਾ ਬਾਈ ਜਿੱਥੇ ਜਿੱਥੇ ਨਾਲ ਪੁੰਨ ਦੇ ਕੰਮ ਵੀ ਬਹੁਤ ਕਰਦਾ। ਵੇਖੋ ਪੰਛੀ ਆ ਕੋਇਲ, ਇਹਨੂੰ ਆਂਦੇ ਆ ਜੀ ਕੋਇਲ। ਅਚਾਨਕ ਮੋਟਰਸਾਈਕਲ ਦੇ ਵਿੱਚ ਕਿਸੇ ਦੇ ਵੱਜ ਗਈ ਤੇ ਜੱਗੇ ਭਰਾ ਨੇ ਦੇਖਿਆ, ਆਂਦਾ ਯਾਰ ਨਹੀਂ, ਕਿਵੇਂ ਬੰਦਾ ਬੰਦੇ ਦਾ ਦਾਰੂ ਆ। ਤੇ ਇਹਦਾ ਡਰਾਈਵਰ ਸਾਹਿਬ ਆ ਗਿਆ ਸਾਡੇ ਨਾਲ। ਇੱਧਰ ਇੱਧਰ।
ਠੀਕ ਆ ਨਾ?
ਠੀਕ ਹੈ ਜੀ, ਠੀਕ ਆ।
ਨਹੀਂ ਪਿਆਓ ਪਿਆਓ, ਕੋਈ ਨਹੀਂ ਬਜਣੀ ਫੜੀ ਆ ਮੋਬਾਈਲ ਫੜੀ, ਇੱਥੋਂ ਫੜ ਕੇ ਰੱਖੀ ਚੰਗਾ।
ਕਿਦਾਂ ਸੈੱਟ ਆ?
ਬੜਾ ਵਧੀਆ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਇਹ ਆ ਕੋਇਲ, ਜਿਹਨੂੰ ਕੋਇਲ ਕਹਿੰਦੇ ਸੀ, ਤੇ ਜੱਗਾ ਭਾ ਸਾਡਾ ਜਾ ਰਿਹਾ ਸੀ ਤੇ ਇਹ ਇਹ ਮੋਟਰਸਾਈਕਲ ਦੇ ਚੱਕੇ ਦੇ ਵਿੱਚ ਹੀ ਲੰਘੀ ਆ ਕੋਇਲ, ਤੇ ਵੀਰ ਨੇ ਪਾਣੀ ਚੁੱਕਿਆ ਇਹਨੂੰ। ਬਿਲਕੁਲ ਡੈਡ ਸੀ, ਸਿਰ ਸੁੱਟ ਗਈ ਸੀ ਤੇ ਭਰਾ ਨੇ ਚੁੱਕ ਕੇ ਤੇ ਆਵੇ ਹੁਣ ਪਾਣੀ। ਕੀ ਗੱਲ ਹੋਈ ਸੀ ਜੱਗੇ ਵੀਰ?
ਉਹ ਮੋੜ ਉਧਰ ਤੁਰਿਆ ਆਉਣਾ, ਮੋਟਰਸਾਈਕਲ ਦੇ ਟਾਇਰਾਂ ਦੇ ਵਿੱਚ ਵੱਜੀ, ਮਗਰੋਂ ਦੀ ਲਾਂਘੀ ਵੇਚਦੀ।
ਅੱਛਾ ਅੱਛਾ
ਦੋ ਹੀ, ਇੱਕ ਤੇ ਲਾਂਘੀ ਦੇ ਇਹਦੇ ਵਿੱਚ ਵੱਜ ਕੇ ਡਿੱਗ ਪਈ ਉੱਥੇ।
ਅੱਛਾ ਅੱਛਾ, ਵੇਖ ਲਓ ਹੁਣ ਸਿਰ ਚੁੱਕਿਆ ਨਾ।
ਹੂੰ ਹੁਣ ਚੁੱਕਿਆ।
ਵਧੀ ਵਧੀ ਦੀਆਂ ਗੱਲਾਂ ਕੇ
ਹਾਂ, ਇਹਨੂੰ ਕਰਾ ਨੇੜੇ ਕਰਕੇ ਵਿਖਾਓ ਕਰਾਂ ਕੋਇਲ ਦਾ ਮੂੰਹ। ਆ ਵੇਖੋ, ਇਹਨੂੰ ਕੋਇਲ ਆਂਦੇ, ਕੋਇਲ ਹੀ ਨਾ।
ਨਹੀਂ ਨਹੀਂ, ਇਹ
ਹਾਂ,
ਕੀੜੀ ਆ।
ਹੋਰ ਆ ਪੰਛੀ।
ਕੋਇਲ ਆਵਾਜ਼ ਹੀ ਤਾਂ ਕੋਇਲ ਵਰਗੀ ਕੱਢਦਾ ਹੁੰਦਾ, ਇਹ ਵੀ ਉਹਦੇ ਵਰਗੇ ਲੱਗਦਾ।
ਨਹੀਂ ਨਹੀਂ ਨਹੀਂ, ਉਹ ਹੋਰ ਆ ਪੰਛੀ। ਹੂੰ
ਠੀਕ ਆ ਸੱਜਣੋ, ਹੈਲਪ ਕਰਨੀ ਚਾਹੀਦੀ ਹੈ। ਕਿਤੇ ਬੰਦਾ ਡਿੱਗਾ ਹੋਵੇ ਨਾ, ਇਹ ਨਾ ਸੋਚਿਆ ਕਰੋ ਤੂੰ ਆਪਣੇ। ਕਈ ਲੋਕ ਭਾਊ ਜੀ ਬੰਦਾ ਡਿੱਗਿਆ ਹੋਵੇ ਤੇ ਉਹ ਵੀ ਛੱਡ ਕੇ ਅੱਗੇ ਲੰਘ ਜਾਂਦੇ ਆ।
ਡਰਦੇ ਵਿਚਾਰੇ ਲੰਘ ਜਾਣ।
ਬੰਦਾ ਬੰਦੇ ਦਾ ਦਾਰੂ, ਡਰਨਾ ਨਹੀਂ ਚਾਹੀਦਾ।
ਕਿਉਂ ਬਈ?
ਕੋਈ ਇਹੋ ਜਿਹੀ ਗੱਲ ਨਹੀਂ, ਐਡਾ ਪਾਗਲ ਕੋਈ ਨਹੀਂ ਹੁੰਦਾ ਵੀ ਜਿਹੜਾ ਬੰਦਾ ਕੋਈ ਕਿਸੇ ਨੂੰ ਚੱਕੇ ਜਾਂ ਭਲਾ ਕਰੇ, ਤੇ ਭਲੇ ਵਿੱਚ ਹੀ ਭਲਾ ਵਾ ਕਿ ਨਹੀਂ, ਕਿਸੇ ਨਾਲ ਵੀ ਕੋਈ ਵੀ ਵਾਪਰ ਸਕਦਾ। ਚਲੋ ਸਾਡਾ ਵੀ ਐਕਸੀਡੈਂਟ ਹੋਇਆ ਸੀ, ਭਰਾਵਾਂ ਨੇ ਇਦਾਂ ਹੀ ਚੁੱਕਿਆ ਸੀ। ਤੇ ਜਦੋਂ ਇਸੇ ਤਰ੍ਹਾਂ ਸਬਕ ਵੀ ਮਿਲਦਾ, ਜ਼ਿੰਦਗੀ ਦੀ ਸਿੱਖਿਆ ਵੀ ਆ ਵੀ ਭਾਵੇਂ ਕੋਈ ਵੀ ਦੁਸ਼ਮਣ ਵੀ ਡਿੱਗਾ ਭਾਊ, ਉਹਨੂੰ ਵੀ ਚੁੱਕ ਕੇ ਪਾਣੀ ਪਿਆਓ।
ਤੇਰੀਆਂ ਗੱਲਾਂ ਸੁਣਦੀ।
ਹਾਂ, ਗੱਲਾਂ ਸੁਣ ਰਹੀ, ਵੇਖ ਲਓ, ਤੇ ਬਹੁਤ ਸਿਆਣਾ ਪੁੱਤ ਆ ਜੀ ਓਏ। ਤੇ ਸ਼ੇਅਰ ਕਰੋ ਵੀਡੀਓ ਭਾਈ ਜੀ ਵੱਧ ਤੋਂ ਵੱਧ ਜੀ।
ਚੱਲ ਠੀਕ ਹੈ, ਸੈੱਟ ਇਹਨੂੰ ਰੱਖ ਦਈਏ ਕਿਤੇ ਹੁਣ?
ਧੰਨਵਾਦ।
ਲਿਆਓ,
ਨਹੀਂ ਨਹੀਂ, ਕਿੱਥੇ ਰੱਖਣੀ ਏ?
ਤੇ ਦੇਖ ਸਕਦੇ ਆ,
ਉਹ ਉੱਥੇ ਰੱਖਾਂਗੇ ਜਦੋਂ।
ਤੇ ਬਾਕੀ ਇਹਦੀ ਕੇਅਰ ਕਰਨੀ। ਉਹ ਤੂੰ ਉਹਨੂੰ ਫੜਾ ਦੇ,
ਹੂੰ ਆ ਮੈਨੂੰ
ਹੈਂ,
ਮੁਲਾਜ਼ਮ ਨੂੰ ਫੜਾ ਦੋ।
ਫੜਾ ਜਗੇ।
ਆ ਜਾਓ।
ਤੇ ਥਾਣੇ ਸਭਰਾ ਦੇ ਵਿੱਚੋਂ ਪਾਣੀ ਲਿਆਂਦੀ ਬੋਤਲ ਭਰ ਕੇ।
ਨਹੀਂ, ਉੱਡ ਨਾ ਜਾਵੇ, ਉੱਡ ਨਾ ਜਾਵੇ।
ਨਹੀਂ ਉੱਡਦੀ ਅਜੇ, ਅਜੇ ਨਹੀਂ ਉੱਡਦੀ।
ਧਿਆਨ ਇਹਨੂੰ ਪਾਣੀ ਪੂਣੀ ਪਿਆ ਦੀ ਦੋ ਤਿੰਨ ਵਾਰ।
ਆ ਧਿਆਨ ਨਾਲ, ਧਿਆਨ ਨਾਲ ਪੁੱਛ
ਜਾਵਾਂਗੇ।
ਆਵੇ।
ਠੀਕ ਆ। ਦੇਖੋ ਜੀ, ਜੱਗਾ ਬਾਈ ਜਿੱਥੇ ਜਿੱਥੇ ਨਾਲ ਪੁੰਨ ਦੇ ਕੰਮ ਵੀ ਬਹੁਤ ਕਰਦਾ। ਵੇਖੋ ਪੰਛੀ ਆ ਕੋਇਲ, ਇਹਨੂੰ ਆਂਦੇ ਆ ਜੀ ਕੋਇਲ। ਅਚਾਨਕ ਮੋਟਰਸਾਈਕਲ ਦੇ ਵਿੱਚ ਕਿਸੇ ਦੇ ਵੱਜ ਗਈ ਤੇ ਜੱਗੇ ਭਰਾ ਨੇ ਦੇਖਿਆ, ਆਂਦਾ ਯਾਰ ਨਹੀਂ, ਕਿਵੇਂ ਬੰਦਾ ਬੰਦੇ ਦਾ ਦਾਰੂ ਆ। ਤੇ ਇਹਦਾ ਡਰਾਈਵਰ ਸਾਹਿਬ ਆ ਗਿਆ ਸਾਡੇ ਨਾਲ। ਇੱਧਰ ਇੱਧਰ।
ਠੀਕ ਆ ਨਾ?
ਠੀਕ ਹੈ ਜੀ, ਠੀਕ ਆ।
ਨਹੀਂ ਪਿਆਓ ਪਿਆਓ, ਕੋਈ ਨਹੀਂ ਬਜਣੀ।
ਓਏ ਚੱਲ ਠੀਕ ਆ।
ਉਹ ਗਈ, ਫੜ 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 ਫੜ, ਗਈ ਗਈ। ਕੋਈ ਨਹੀਂ, ਹੋਈ ਨਾ ਕਾਮਯਾਬ ਇਹਨੇ, ਕੋਈ ਨਹੀਂ ਹੋ ਜਾਣਾ ਕਾਮਯਾਬ, ਕੋਈ ਨਹੀਂ। ਸੱਟ ਲੱਗੀ ਆ?
ਹੂੰ ਵੱਜੀ ਬੜੀ ਜ਼ੋਰ ਦੀ ਮੋਟਰਸਾਈਕਲ 'ਚ।
ਓ
ਮੈਂ ਉਧਰੋਂ ਲੈਬੋਰਟਰੀ ਤੋਂ ਆਉਣ ਡਿਆ ਹਾਂ ਤੇ ਮੁੰਡਾ ਲੰਘਿਆ, ਉਹਨੂੰ ਵੀ ਨਹੀਂ ਪਤਾ ਨੀ ਲੱਗਾ ਵਿਚਾਰੇ ਨੂੰ ਜਿਹਦੇ ਵਿੱਚ ਵੱਜੀ ਆ।
ਉਹਨੂੰ ਕਹਦਾ ਪਤਾ ਲੱਗਣਾ।
ਅੱਛਾ ਅੱਛਾ,
ਪਿਛਲੇ ਬੰਨੇ ਟਾਇਰ ਦੇ ਵਿੱਚ ਦੀ ਲੰਘੀ ਏ।
ਉਹ ਟਾਇਰ ਦੇ ਵਿੱਚ ਦੀ, ਕਮਾਲ ਆ ਯਾਰ।
ਆਹੋ,
ਵੇਲਾ ਵਧੀ ਦੀਆਂ ਗੱਲਾਂ।
ਵੇਖੋ ਜੀ ਵਧੀਆ
ਵਧੀ ਦੀ ਦੋ ਹੀ ਦੋ- ਦੋਵੇਂ ਇਕੱਠੀਆਂ ਹੀ ਉੱਡੀਆਂ ਉੱਥੋਂ ਸਾਹਮਣੇ।
ਠੀਕ
ਮੋਟਰਸਾਈਕਲ ਦੇ ਵੇਖੋ ਟਾਇਰ ਦੇ ਵਿੱਚ ਪੰਛੀ ਲੰਘਿਆ ਵਾ ਤੇ ਵੀਰ ਜੱਗੇ ਨੇ ਦੇਖਿਆ, ਨਾਲ ਭਰਾ ਸਾਡੇ ਵੇਖੋ ਉਸੇ ਵੇਲੇ ਕੋਈ ਨਾ ਫਰਕ ਪੈ
ਠੀਕ ਆ।
ਠੀਕ ਆ, ਠੀਕ ਆ, ਬਚ ਗਈ ਹੈ।
ਗਿਆ ਨਾ। ਚੁੱਕੀ ਧੌਣ ਹੁਣ ਵੱਜ ਗਈ, ਨਹੀਂ ਤਾਂ ਡਿੱਗ ਧੌਣ ਸੁੱਟ ਲਈ ਇਹਨੇ।
ਨਿੱਘੀ ਹੋ ਜੂਗੀ ਨਾ, ਨਿੱਘੀ ਹਾਂ।